ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਬੇਬੇ ਨਾਨਕੀ ਦਾ 560ਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਬਹੁਤ ਸਾਰੀਆਂ ਵਿਦੇਸ਼ ਤੋਂ ਸੰਗਤਾਂ ਆਈਆਂ, ਦੇਸ਼ ਦੀਆਂ ਸੰਗਤਾਂ ਰਲ ਮਿਲ ਕੇ ਖੁਸ਼ੀਆਂ ਚਾਵਾਂ ਦੇ ਨਾਲ ਇਹ ਸਮਾਗਮ ਮਨਾ ਰਹੀਆਂ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਬੇਬੇ ਨਾਨਕੀ ਬਹੁਤ ਮਹਾਨ ਬੇਬੇ ਨਾਨਕੀ ਹੋਏ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ 500 ਸਾਲ ਵੱਡੇ ਸੀ। ਹਰ ਸਮੇਂ ਬੇਬੇ ਨਾਨਕੀ ਗੁਰੂ ਨਾਨਕ ਸਾਹਿਬ ਦਾ ਇੰਨਾ ਖਿਆਲ ਰੱਖਦੇ ਸੀ ਵੀ ਬਚਪਨ ਤੋਂ ਲੈ ਕੇ ਉਹਨਾਂ ਨੇ ਸਾਥ ਨਿਭਾਇਆ ਔਰ ਰੱਬ ਰੂਪ ਕਰਕੇ ਜਾਣਿਆ ਉਹਨੂੰ ਔਰ ਹਰ ਪੱਖੋਂ ਉਹਨਾਂ ਦੀ ਮਦਦ ਕੀਤੀ ਆ। ਇੱਥੇ ਆਪਣੇ ਵੱਲ ਲਿਆ ਕੇ ਰੱਖਿਆ ਬੇਬੇ ਨਾਨਕੀ ਨੇ। ਸੋ ਇਸ ਵਾਸਤੇ ਬੇਬੇ ਨਾਨਕੀ ਬਹੁਤ ਮਹਾਨ ਆ, ਜਿਹਦਾ ਨਾਮ ਸਾਰੀ ਦੁਨੀਆ 'ਚ ਇਸ ਵਕਤ ਚਮਕ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਦੇ ਜਨਮ ਦਿਹਾੜੇ ਨੂੰ 560 ਸਾਲ ਨੂੰ ਸੰਗਤ ਨੂੰ ਲੱਖ ਲੱਖ ਵਧਾਈਆਂ। ਬੜਾ ਉਤਸ਼ਾਹ ਵਾ, ਬੜੀ ਉਤਸ਼ਾਹ ਨਾਲ ਸੰਗਤ ਜੀ ਗੁਰਪੁਰਬ ਚੱਲ ਕਰ ਰਹੇ ਆ। ਅੱਜ ਨਗਰ ਕੀਰਤਨ ਨਿਕਲ ਰਿਹਾ ਵਾ। ਵਿਦੇਸ਼ਾਂ ਤੋਂ ਬਹੁਤ ਸੰਗਤ ਆਈ ਆ, ਲੋਕਲ ਸੰਗਤ ਬਹੁਤ ਆ। ਬਹੁਤ ਬਹੁਤ ਧੰਨਵਾਦ ਜੀ, ਬੜੀ ਸੰਗਤ ਦਾ ਉਤਸ਼ਾਹ ਵਾ ਗੁਰਪੁਰਬ ਮਨਾਉਣ ਦਾ। ਮੇਰੇ ਨਾਲ ਬਾਬਾ ਜਸਪਾਲ ਸਿੰਘ ਜੀ ਜਿਹੜੇ ਲੰਗਰ ਦੀਆਂ ਸੇਵਾਵਾਂ ਕਰ ਰਹੇ ਆ, 24 ਘੰਟੇ ਦਿਨ ਰਾਤ ਲੰਗਰ ਦੀਆਂ ਸੇਵਾਵਾਂ ਕਰ ਰਹੇ ਆ। ਇਹਨਾਂ ਨਾਲ ਜਿੰਨੇ ਹੋਰ ਸੰਗਤ ਵਾ ਨਾਲ ਦਿਨ 'ਚ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰ ਰਹੇ ਆ। ਹੋਰ ਵੀ ਜਿੰਨੀਆਂ ਸੰਗਤਾਂ ਆਈਆਂ ਆ, ਅਸੀਂ ਉਹਨਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦੇ ਗੁਰਪੁਰਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬੇਬੇ ਨਾਨਕੀ ਜੀ ਦਾ 560ਵਾਂ ਪ੍ਰਕਾਸ਼ ਪੁਰਬ ਸਮੂਹ ਸੰਗਤਾਂ ਬੇਬੇ ਨਾਨਕੀ ਚੈਰੀਟੇਬਲ ਟਰਸਟ ਦੇ ਸਹਿਯੋਗ ਦੇ ਨਾਲ ਸਮੂਹ ਸੰਗਤਾਂ ਮਨਾ ਰਹੀਆਂ। ਸੋ ਅੱਜ ਮਹਾਨ ਨਗਰ ਕੀਰਤਨ ਸਜਾਏ ਗਏ ਆ। ਬੜੀ ਕਿਰਪਾ ਹੋਈ ਆ, ਸੰਗਤਾਂ ਵੱਡੀ ਗਿਣਤੀ 'ਚ ਦਰਸ਼ਨ ਕਰ ਰਹੀਆਂ ਵਾ। ਸੋ ਥਾਂ ਥਾਂ ਤੇ ਫੁੱਲਾਂ ਦੀ ਵਰਖਾ ਕਰਕੇ ਸੰਗਤਾਂ ਸਵਾਗਤ ਕਰ ਰਹੀਆਂ। ਮੈਂ ਸਮੂਹ ਸੰਗਤਾਂ ਨੂੰ ਇਸ ਮਹਾਨ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬੇਬੇ ਨਾਨਕੀ ਜੀ ਦੇ 560ਵੇਂ ਜਨਮ ਦਿਹਾੜੇ ਦੀ ਖੁਸ਼ੀ ਦੇ ਅੰਦਰ Sultanpur Lodhi ਦੀ ਧਰਾ ਤੇ ਮਹਾਨ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਾਵਨ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਚੈਰੀਟੇਬਲ ਟਰਸਟ ਧੰਨ ਧੰਨ ਬੇਬੇ ਨਾਨਕੀ ਜੀ, ਗੁਰਦੁਆਰਾ ਬੇਬੇ ਨਾਨਕੀ ਜੀ ਤੋਂ ਸੰਗਤਾਂ ਦੇ ਠਾਠਾਂ ਮਾਰਦੇ ਇਕੱਠ ਦੇ ਵਿੱਚ ਵਾਹਿਗੁਰੂ ਗੁਰਮੰਤਰ ਦੇ ਅਲੌਕਿਕ ਕ੍ਰਿਸ਼ਮਿਆਂ ਦੇ ਨਾਲ ਆਰੰਭ ਹੋਇਆ ਹੈ, ਜੋ ਕਿ ਇਸ ਸਮੇਂ ਆਪਣੀ ਮੰਜ਼ਲੇ ਮਕਸੂਦ ਨੂੰ ਤੈਅ ਕਰ ਰਿਹਾ ਹੈ। ਇਸ ਸਮੇਂ ਸਾਡੇ Sultanpur Lodhi ਦੇ ਇਲਾਕੇ ਦੇ ਮਹਾਂਪੁਰਸ਼ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਨ। ਵੱਖ-ਵੱਖ ਧਾਰਮਿਕ ਜਥੇਬੰਦੀਆਂ ਇਸ ਨਗਰ ਕੀਰਤਨ ਦੇ ਵਿੱਚ ਸੇਵਾਵਾਂ ਕਰ ਰਹੀਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਭਾਰੀ ਸਹਿਯੋਗ ਕੀਤਾ ਜਾ ਰਿਹਾ ਹੈ। ਇਸ ਸਮੇਂ ਦਾਸ ਦੇ ਨਾਲ ਖਲੋਤੇ ਹੋਏ ਹਨ ਬਾਬਾ ਜਸਪਾਲ ਸਿੰਘ ਜੀ, ਠੱਟੇ ਟਿੱਬੇ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਪਰਸੋਂ ਦੇ ਰੋਜ਼ ਤੋਂ ਗੁਰੂ ਕੇ ਲੰਗਰਾਂ ਦੇ ਵਿੱਚ ਨਾਨਾ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਹਨ ਅਤੇ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਹਨ। ਇਸੇ ਹੀ ਤਰ੍ਹਾਂ ਗੁਰੂ ਨਾਨਕ ਸੇਵਕ ਜਥਾ, ਉਹਨਾਂ ਦੇ ਵੱਲੋਂ ਗੁਰਦੁਆਰਾ ਸ੍ਰੀ ਹੱਟ ਸਾਹਿਬ ਜੀ ਵਿਖੇ ਲੰਗਰ ਲਾਇਆ ਗਿਆ ਹੈ। ਧਾਰਮਿਕ ਜਥੇਬੰਦੀਆਂ ਸੇਵਾਵਾਂ ਕਰ ਰਹੀਆਂ ਹਨ। ਸ਼ਬਦ ਕੀਰਤਨੀ ਜਥੇ ਨਗਰ ਕੀਰਤਨ ਦੇ ਵਿੱਚ ਇਸ ਸਮੇਂ ਗੁਰ ਸ਼ਬਦ ਦੇ ਦੁਆਰਾ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਇਸ ਸ਼ੁਭ ਦਿਹਾੜੇ ਦੇ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਬੇ ਨਾਨਕੀ ਜੀ ਦਾ ਜਨਮ ਦਿਹਾੜਾ ਇਲਾਕੇ ਦੀਆਂ ਸੰਗਤਾਂ, ਇੰਗਲੈਂਡ ਦੀਆਂ ਸੰਗਤਾਂ ਵੱਧ ਚੜ੍ਹ ਕੇ ਮਨਾ ਰਹੀਆਂ ਹਨ। ਸਾਰੇ ਇਲਾਕੇ ਦੀਆਂ, ਸ਼ਹਿਰ ਦੀਆਂ, ਆਪ ਸਭ ਸਰਬੱਤ ਸੰਗਤਾਂ ਨੂੰ ਕਰੋੜਾਂ ਕਰੋੜਾਂ ਵਧਾਈਆਂ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਬੇਬੇ ਨਾਨਕੀ ਜੀ, ਉਸ ਤੋਂ ਬਾਅਦ ਬੀਬੀ ਬਲਵੰਤ ਕੌਰ ਜੀ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਗੁਰਦੁਆਰਾ ਬੇਬੇ ਨਾਨਕੀ ਜੀ ਬਣਾਇਆ। ਅੱਜ ਹਰ ਸਾਲ 1, 2, 3, 4 ਅਪ੍ਰੈਲ ਨੂੰ ਨਗਰ ਕੀਰਤਨ, ਜਨਮ ਦਿਨ ਮਨਾਇਆ ਜਾਂਦਾ ਹੈ ਬੇਬੇ ਨਾਨਕੀ ਜੀ ਦਾ। ਬੀਬੀ ਜੀ ਨੇ ਇੱਕ ਔਰਤ ਹੋਣ ਦੇ ਨਾਤੇ ਤੇ ਪਹਿਲੀ ਬੇਬੇ ਨਾਨਕੀ, ਫਿਰ ਬੀਬੀ ਬਲਵੰਤ ਕੌਰ ਜੀ। ਔਰ ਸੰਗਤਾਂ ਨੂੰ ਬੇਨਤੀ ਹੈ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਦੂਰੋਂ ਦੂਰੋਂ ਆਣ ਕੇ ਸੰਗਤਾਂ ਲੰਗਰ ਲਾਉਂਦੀਆਂ ਹਨ ਹਰ ਸਾਲ। ਔਰ ਬੇਬੇ ਨਾਨਕੀ ਦੇ ਜਿਹਦਾ ਜਨਮ ਦਿਹਾੜਾ, ਇੰਗਲੈਂਡ ਦੀਆਂ ਸੰਗਤਾਂ, ਕੈਨੇਡਾ ਦੇ ਵਿੱਚ ਵੀ ਵੀਰ ਬੈਠੇ ਆ, ਅਮਰੀਕਾ 'ਚ ਵੀ ਬੈਠੇ ਆ, ਔਰ ਕੋਈ ਵੀ ਲੰਗਰ ਦਾ ਪ੍ਰਬੰਧ ਨਹੀਂ ਕਰਦਾ, ਕਿਉਂਕਿ ਹਰ ਸਾਲ ਬੇਬੇ ਨਾਨਕੀ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਸੋ ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਜਿੱਦਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਲੰਗਰ ਲਾਉਂਦੇ, ਉਹ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ, ਔਰ ਬੇਬੇ ਨਾਨਕੀ ਜੀ ਦੇ ਵੀ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਿਆ ਕਰੋ ਔਰ ਹਰ ਸਾਲ ਇੱਥੇ ਵੀ ਲੰਗਰ ਵੱਧ ਤੋਂ ਵੱਧ ਸੰਗਤਾਂ ਲਾਉਣ, ਜਿੱਦਾਂ ਹੋਲੇ ਮਹੱਲੇ 'ਤੇ ਵੀ ਲਾਉਂਦੀਆਂ ਹਨ, ਵਿਸਾਖੀ 'ਤੇ ਵੀ ਲਾਉਂਦੀਆਂ ਹਨ, ਗੁਰੂ ਨਾਨਕ ਦੇਵ ਜੀ ਦੇ ਮੇਲੇ ਦੇ ਗੁਰਪੁਰਬ 'ਤੇ ਵੀ ਲਾਉਂਦੀਆਂ, ਪਰ ਬੇਬੇ ਨਾਨਕੀ ਜੀ ਦੇ ਦਰਬਾਰ ਜਦੋਂ ਵੀ ਹਰ ਸਾਲ ਆਉਂਦਾ ਹੈ, ਨਗਰ ਕੀਰਤਨ ਹੁੰਦਾ ਹੈ, ਜਨਮ ਦਿਹਾੜਾ ਹੁੰਦਾ ਹੈ, ਉਹ ਆਪ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਆ ਬੇਬੇ ਨਾਨਕੀ ਜੀ ਦੇ ਜਨਮ ਦਿਨ ਤੇ। ਅੱਜ ਦੇਖ ਕੇ ਬੜਾ ਆਨੰਦ ਆਉਂਦਾ, ਰੰਗ ਬਿਰੰਗੇ ਕੁੜਤੇ ਪਾਏ ਹੋਏ ਸਾਰਿਆਂ ਦੇ, ਬਹੁਤ ਸੋਹਣੇ ਸੋਹਣੇ ਪ੍ਰੋਗਰਾਮ ਚੱਲ ਰਿਹਾ ਹੈ। ਬੇਬੇ ਨਾਨਕੀ ਦਾ ਬਹੁਤ ਮਿਹਰਬਾਨੀ ਹੈ ਜਿਹੜੇ ਇਹਨਾਂ ਨੇ ਸਾਨੂੰ ਇੱਧਰ ਲਾਇਆ ਹੈ, ਤੇ ਬੀਬੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਇਹਨਾਂ ਨੇ ਸਾਨੂੰ ਇੰਨਾ ਕੁਛ ਸੇਵਾ ਕਰਨ ਨੂੰ ਦਿੱਤਾ ਹੈ। ਪਰਮਾਤਮਾ ਉਹਨੂੰ ਤੰਦਰੁਸਤੀ, ਸਾਰਿਆਂ ਨੂੰ ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੇ, ਉਹਨਾਂ ਦਾ ਭਲਾ ਕਰਨਾ। ਹੋਰ ਜਿੰਨੇ ਵੀ ਸੱਜਣ ਬਾਹਰੋਂ ਆਏ ਹਨ, ਲਾਗਿਓਂ ਆਏ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਜਿਹੜੇ ਸੱਜਣ ਨੇ ਸੇਵਾ ਕਰਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਚੜ੍ਹਦੀ ਕਲਾ। ਹੋਰ ਦਾਸ ਕੋਲੋਂ ਕੋਈ ਗਲਤੀ ਬੋਲਿਆ ਗਿਆ ਹੋਇਆ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਜੋ ਅੱਜ ਬੇਬੇ ਨਾਨਕੀ ਦਾ ਆਗਮਨ ਦਿਵਸ ਗੁਰਦੁਆਰਾ ਬੇਬੇ ਨਾਨਕੀ Sultanpur Lodhi ਵਿਖੇ ਮਨਾਇਆ ਜਾ ਰਿਹਾ ਹੈ, ਤੇ ਉਹਨਾਂ ਇਸੇ ਸੰਬੰਧ ਦੇ ਵਿੱਚ ਅੱਜ ਆਪਣੇ ਨਗਰ ਕੀਰਤਨ ਚੱਲਦਾ ਹੈ, ਤੇ ਨਗਰ ਕੀਰਤਨ ਆਰੰਭ ਆ। ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇਸ ਬੇਬੇ ਨਾਨਕੀ ਨੂੰ ਯਾਦ ਕਰਕੇ ਉਹਨਾਂ ਦੇ ਜਨਮ ਦਿਨ ਦੇ ਸੰਬੰਧ ਵਿੱਚ ਇਕੱਠੀਆਂ ਹੋ ਕੇ ਗੁਰੂ ਮਹਾਰਾਜ ਜੀ ਦੇ ਸਰੂਪ ਦੇ ਸਤਿਕਾਰ ਸਰੂਪ ਨੂੰ ਲੈ ਕੇ ਸਾਰੇ ਨਗਰ ਦੀ ਪਰਿਕਰਮਾ ਕਰ ਰਹੇ ਹਨ। ਤਾਂ ਜੋ ਬੇਬੇ ਨਾਨਕੀ ਦੇ ਜਨਮ ਦਿਨ ਦੀਆਂ ਸਾਰੇ ਦੇਸ਼ ਵਿਦੇਸ਼ ਤੇ Sultanpur Lodhi ਦਾ ਇਲਾਕਾ, ਇਲਾਕੇ ਨੂੰ ਸਭ ਨੂੰ ਜੋ ਸਮੂਹ ਸ਼ਾਮਲ ਹੈ, ਸਾਰਿਆਂ ਵੱਲੋਂ ਸਮੂਹ ਸੰਗਤ ਨੂੰ ਜੋ ਇਹ ਵੀਡੀਓ ਵੀ ਦੇਖ ਰਹੇ ਸੰਗਤਾਂ, ਉਹਨਾਂ ਦਾ ਵੀ ਧੰਨਵਾਦ ਹੈ ਕਿਉਂਕਿ ਆਪ ਸਾਰੇ ਭਾਸ਼ਾ ਵਾਲੇ ਜੋ ਬੇਬੇ ਨਾਨਕੀ ਜੀ ਦੇ ਸ਼ਹਿਰ ਦੇ ਵਿੱਚ ਅੱਜ ਬੇਬੇ ਨਾਨਕੀ ਦਾ ਗੁਰਦੁਆਰਾ ਬੇਬੇ ਨਾਨਕੀ ਇਸ ਸ੍ਰੀ ਸਤਸੰਗ ਚੈਰੀਟੇਬਲ ਟਰਸਟ ਵੱਲੋਂ ਇਹ ਦਿਨ ਮਨਾਇਆ ਜਾ ਰਿਹਾ। ਇਹਦੇ ਵਿੱਚ ਸਮੂਹ ਸੰਗਤਾਂ ਸ਼ਾਮਲ ਹਨ ਤੇ ਅੱਜ ਰਾਤ ਨੂੰ ਇਸੇ ਸੰਬੰਧ ਦੇ ਵਿੱਚ ਭਾਰੀ ਕੀਰਤਨ ਦਰਬਾਰ Sultanpur Lodhi ਗੁਰਦੁਆਰਾ ਬੇਬੇ ਨਾਨਕੀ ਲੋਹੀਆਂ ਰੋਡ ਤੇ ਇਹਨਾਂ ਮਨਾਇਆ ਜਾ ਰਿਹਾ। ਅਸੀਂ ਫੇਰ ਵੀ ਹੁਣ ਵੀ ਇਲਾਕੇ ਦੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਗੁਰਦੁਆਰਾ ਮੰਦਰ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਤੇ ਰਾਤ ਨੂੰ ਬੇਬੇ ਨਾਨਕੀ ਦੀ ਯਾਦ ਜਨਮ ਦਿਨ ਦੇ ਸੰਬੰਧ ਵਿੱਚ ਕੀਰਤਨ ਦਰਬਾਰ ਦੇ ਹੋ ਰਿਹਾ, ਉਸ ਵਿੱਚ ਆਪਾਂ ਸ਼ਾਮਲ ਹੋਈਏ ਤੇ ਗੁਰੂ ਘਰ ਬੇਬੇ ਨਾਨਕੀ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।